ਅੱਜ ਤਾਂਹਾ ਮਾਰ ਕੇ ਰੋਇਆ ਤੇ ਕਿਸੇ ਨੇ ਪੁੱਛਿਆ, ਭਲਿਆ ਇਹ ਤੇ ਰੋਜ਼ ਹੀ ਸਭ ਕੁਝ ਹੁੰਦਾ ਸਾਡੇ ਨਾਲ, ਕੋਈ ਵੀ ਆ ਕੇ ਦੋ ਚਪੇੜਾਂ ਮਾਰ ਜਾਂਦਾ, ਅੱਜ ਤੂੰ ਉੱਚੀ ਉੱਚੀ ਰੋ ਰਿਹਾ। ਕਹਿੰਦਾ ਮੈਂ ਇਸ ਲਈ ਨਹੀਂ ਰੋਇਆ ਕਿ ਮੈਨੂੰ ਚਪੇੜਾਂ ਪਈਆਂ, ਮੈਂ ਇਸ ਲਈ ਰੋ ਰਿਹਾ ਕਿਉਂਕਿ ਇਹ ਉਹੀ ਸਿੱਖ ਹੈ ਜਿਹਨੇ ਮੇਰੇ ਜੋੜੇ ਲੈ ਕੇ ਆਪਣੇ ਮੱਥੇ ਤੇ ਲਾਏ ਸੀ, ਇਹ ਉਹੀ ਸਿੱਖ ਹੈ ਜਿਹਨੇ ਮੇਰੇ ਟੁੱਟੇ ਹੋਏ ਜੋੜਿਆਂ ਨੂੰ ਗੰਢ ਕੇ ਨਵੇਂ ਕਰਕੇ ਪਾਲਿਸ਼ ਕਰਕੇ ਦਿੱਤਾ ਸੀ। ਹੁਣ ਉਹੀ ਸਿੱਖ ਆਣ ਕੇ ਮੇਰੇ ਚਪੇੜਾਂ ਮਾਰ ਰਿਹਾ ਹੈ। ਮੈਂ ਵੇਖਣਾ ਚਾਹੁੰਦਾ ਵੀ ਅਸਲੀ ਸਿੱਖ ਉਹ ਸੀ ਜਾਂ ਆ ਏ। ਮੈਂ ਇਸ ਲਈ ਰੋ ਰਿਹਾ ਹਾਂ। ਮੇਰੇ ਅੰਦਰ ਤੇ ਬੜਾ ਸਤਿਕਾਰ ਸੀ ਇਸ ਸਿੱਖ ਦੇ ਪ੍ਰਤੀ, ਇਹਨੇ ਆਣ ਕੇ ਤੇ ਮੇਰੇ ਉੱਪਰ ਚਪੇੜਾਂ ਮਾਰ ਛੱਡੀਆਂ, ਗੁੱਸਾ ਕੀਤਾ ਮੈਨੂੰ। ਗੁਰਮੁਖੋ, ਇਹ ਸਾਡਾ ਸੁਭਾਅ ਹੈ। ਸਾਡਾ ਗੁਰੂ ਘਰ ਵਿੱਚ ਸੁਭਾਅ ਕੁਝ ਹੋਰ ਹੋ ਜਾਂਦਾ। ਇੱਥੇ ਆ ਕੇ ਅਸੀਂ ਸੇਵਾ ਕਰਦੇ, ਮੁਬਾਰਕ ਹੈ, ਮਹਾਨ ਨੇ ਉਹ ਗੁਰੂ ਕੇ ਸਿੱਖ ਜਿਹੜੇ ਗੁਰੂ ਦਰਬਾਰ ਵਿੱਚ ਪਹੁੰਚਦੇ ਨੇ।